ਮੈਂ ਕਿਹਾ ਉਸਤਾਦ ਜੀ, ਗੱਲ ਹੀ ਕੋਈ ਨਹੀਂ ਜੀ। ਸਿਆਣੇ ਕਹਿੰਦੇ ਨੇ, ਕੋਈ ਗਲਤੀ ਨਾ ਕਰੇ ਤਾਂ ਉਹ ਇਨਸਾਨ ਨਹੀਂ, ਜੋ ਗਲਤੀ ਨਾ ਕਰੇ ਉਹ ਇਨਸਾਨ ਨਹੀਂ ਤੇ ਜੋ ਮਾਫ ਨਾ ਕਰੇ ਉਹ ਭਗਵਾਨ ਨਹੀਂ। ਇੱਕ ਵਾਰ ਦੀ ਗੱਲ ਆ, ਤੁਹਾਨੂੰ ਛੋਟੀ ਜਿਹੀ ਇੱਕ ਗੱਲ ਸੁਣਾ ਰਿਹਾ। ਇਸੇ ਤਰ੍ਹਾਂ ਮੇਲਾ ਚੱਲ ਰਿਹਾ ਸੀ, ਸਾਡੀਆਂ ਬੀਬੀਆਂ ਇੱਕ ਪਾਸੇ ਬੈਠੇ ਤੇ ਬਾਈ ਜੀ ਸਾਡੇ ਇੱਕ ਪਾਸੇ ਬੈਠੇ ਨੇ, ਤੇ ਸਾਡੇ ਭੈਣ ਜੀ ਇੱਕ ਪਾਸੇ ਉੱਠੇ, ਸਾਡੇ ਬੇਬੇ ਜੀ ਕਹਿੰਦੇ ਵੀ ਭਾਈ ਇੱਕ ਮਿੰਟ ਦੋ ਮਿੰਟ ਸਾਡੀ ਗੱਲ ਸੁਣ ਪਹਿਲਾਂ ਤਾਂ। ਮੈਂ ਕਿਹਾ ਬੇਬੇ ਜੀ, ਸਾਡੇ ਬਾਈ ਜੀ Sharif Dildar ਜੀ ਪਹੁੰਚਣ ਵਾਲੇ ਨੇ, ਕਿਰਪਾ ਕਰਕੇ ਤੂੰ ਫੇਰ ਦੱਸ ਦੀ ਜਿਹੜਾ ਕੁਛ ਦੱਸਣਾ। ਕਹਿੰਦੀ ਫੇਰ ਨਹੀਂ, ਤੂੰ ਪਹਿਲਾਂ ਮੇਰੀ ਗੱਲ ਸੁਣ, Sharif Dildar ਨੂੰ ਫੇਰ ਸੁਣਾ ਕੇ। ਮੈਂ ਕਿਹਾ ਬੇਬੇ ਅਸੀਂ ਅੱਗੇ ਲੇਟ ਆ, ਮੀਂਹ ਬਹੁਤ ਟਾਈਮ ਦਾ ਪਈ ਜਾਂਦਾ। ਕਹਿੰਦੀ ਨਾ ਨਾ, ਪਹਿਲਾਂ ਮੇਰੀ ਗੱਲ ਸੁਣ। ਮੈਂ ਕਿਹਾ ਦੱਸ ਬੇਬੇ, ਪਹਿਲਾਂ ਤੂੰ ਹੀ ਦੱਸ ਦੇ। ਕਹਿੰਦੀ ਇਸ ਘੁੱਗੂ ਦੇ ਵਿੱਚ ਦੀ ਬੋਲੀ ਉੱਚੀ ਦਣੇ, ਇੱਥੇ ਕਿਤੇ ਪੱਪੂ ਦਾ ਪਾਪਾ ਬੈਠਾ ਤਾਂ ਉੱਠ ਕੇ ਖੜਾ ਹੋ ਜੇ। ਮੈਂ ਕਿਹਾ ਬੜਾ ਲੋੜਾ ਆ। ਮੈਂ ਕਿਹਾ ਜੀ ਸਾਡੀ ਬੇਬੇ ਜਣੀ ਉਹ ਹੁਕਮ ਆ, ਜੇ ਕਿਤੇ ਪੱਪੂ ਦਾ ਪਾਪਾ ਬੈਠਾ ਨਾ ਉੱਠ ਕੇ ਖੜਾ ਹੋ ਜੇ। ਬੰਦਿਆਂ ਵਾਲਾ ਪਾਸੇ ਉੱਠ ਕੇ ਕਹਿੰਦਾ ਮੇਰਾ ਬਾਈ, ਕਹਿੰਦਾ ਨਹੀਂ ਤੂੰ ਇੱਥੇ ਵੀ ਆ ਗਈ। ਕਹਿੰਦੀ ਵੇ ਬੱਸ ਕਰ, ਬਹਿ ਜਾ ਬਹਿ ਜਾ। ਉਹ ਮੈਂ ਆਖਿਆ ਬੇਬੇ ਦੋ ਤਿੰਨ ਘੰਟੇ ਹੋ ਗਏ ਸਾਡਾ ਦਿਮਾਗ ਖਾਈ ਜਾਂਦੇ ਆ, ਜੇ ਹੁਣ ਬਾਪੂ ਉੱਠ ਖੜਿਆ ਤਾਂ ਤੂੰ ਕਹਿੰਦੀ ਆ ਬਹਿ ਜਾ, ਚੱਕਰ ਕੀ ਆ? ਕਹਿੰਦੀ ਵੇ ਪੁੱਤ ਚੱਕਰ ਚੁੱਕਰ ਦਾ ਕੁਛ ਨਹੀਂ, ਮੈਂ ਤਾਂ ਐਂ ਦੇਖਦੀ ਕਿਤੇ ਤੇਰਾ ਬਾਪੂ ਸਾਡੇ ਬੁੜੀਆਂ ਨਹੀਂ ਤਾਂ ਨਹੀਂ ਬੈਠਾ। ਇਸ ਤਰ੍ਹਾਂ ਵੀ ਹੋ ਜਾਂਦਾ। ਬੜਾ ਪ੍ਰੋਗਰਾਮ, ਬੜਾ ਕਮੇਟੀ ਵਾਲਿਆਂ ਨੇ ਬੜਾ ਹੀ ਸੋਹਣਾ ਪ੍ਰੋਗਰਾਮ ਸਜਾਇਆ ਹੋਇਆ। ਬੁੜੀਆਂ ਇੱਕ ਸਾਈਡ ਤੇ ਨੇ, ਸਾਡੇ ਬਾਈ ਜੀ ਇੱਕ ਸਾਈਡ ਤੇ ਨੇ। ਚਲੋ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ। ਹਾਂਜੀ,
ਇਹਨੇ ਕੀ ਕੋ ਕਰਦਾ ਸੁਣਾ, ਹੋਰ ਹੋਰ ਸੁਣਾ ਤੂੰ।
ਸਿਆਣੇ ਕਹਿੰਦੇ ਆ ਜੀ ਕਿ ਜ਼ਿੰਦਗੀ में कुछ भूलने से कोई चीज हासिल नहीं होती, जिंदगी में कुछ भूलने से कोई चीज हासिल नहीं होती, या दिल की इबादत है प्यार के काबिल नहीं होती। ਜਾਣੀ ਕਿ ਕਿਸੇ ਗੁਰੂ ਪੀਰ ਨੂੰ ਪਾਉਣਾ ਤਾਂ ਉਹਨੂੰ ਯਾਦ ਰੱਖੋ, ਇਹ ਦੁਨੀਆਦਾਰੀ ਦੇ ਪਿਆਰ ਦੇ ਕਾਬਿਲ ਨਹੀਂ ਹੁੰਦੀ ਜਿਹੜੀ ਰਾਹਾਂ ਦੇ ਵਿੱਚ ਛੱਡ ਜਾਂਦੀ ਹੈ। ਪਰ ਮੈਂ ਇੱਕ ਗੱਲ ਕਹਿਣਾ ਕਿ ਮੇਰੇ ਦਾਤਾ ਕੇ ਦਰਬਾਰ में दुख कष्ट मिटाए जाते हैं, मेरे दाता के दरबार में कुछ दुख कष्ट मिटाए जाते हैं, दर दर के सताए लोग जहां सीने से लगाए जाते हैं। जिन भक्तों पर मेरे दाता की कुछ खास इनायत होती है उनको ही बुलाया जाता है, वो ही दर पे बुलाए जाते हैं। ਤੇ ਲਓ ਜੀ, ਤੋ ਜ਼ਿਆਦਾ ਗੱਲਾਂ ਨਾ ਕਰਦੇ, ਤੁਹਾਡੇ ਉਹੀ ਜਾਣੇ ਪਹਿਚਾਣੇ ਕਲਾਕਾਰ Sharif Dildar ਤੇ ਸਾਡੇ ਮੈਡਮ Rjkhsana khan ਜੀ।
ਉਸਤਾਦ ਜੀ ਮਾੜਾ ਜਿਹਾ ਨਾ ਕਮੇਟੀ ਵਾਲਿਆਂ ਨੂੰ, ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਸਾਡੇ ਗਰੁੱਪ ਨੂੰ ਨਾ ਚਾਹ ਪਜਾ ਦਿਓ ਯਾਰ ਥੋੜੀ ਥੋੜੀ। ਹਾਂ, ਪੀ ਲਓ ਫਿਰ ਬਈ ਜਾਣ ਕੇ। ਹਾਂ,
ਕੋਈ ਗੱਲ ਨਹੀਂ।
ਕੋਈ ਨਾ ਗੱਲ, ਕੋਈ ਗੱਲ ਨਹੀਂ ਉਸਤਾਦ ਜੀ, ਕੋਈ ਨਾ, ਹੌਲੀ ਹੌਲੀ ਸਿੱਖ ਲਾਂਗੇ। ਸਿਆਣੇ ਕਹਿੰਦੇ ਆ ਕੋਈ ਵੀ ਕੰਮ ਕਰਨਾ ਨਾ ਕਿਰਾ ਰਾਹ ਪੈ ਜੇ, ਬਾਕੀ ਤਾਂ ਆਪੇ ਪਤਾ ਲੱਗ ਜਾਂਦਾ। ਸਾਡੇ ਬਾਈ ਜੀ ਸਿਖਾ ਦੇਣਗੇ। ਮੈਂ ਤਾਂ ਸਿੱਖ ਹੀ ਜਾਣਾ ਜੀ, ਅਰੇ ਮੈਨੂੰ ਕਾਸੇ ਦਾ ਨਹੀਂ ਪਤਾ ਹੈਗਾ, ਬਸ ਤੁਸੀਂ ਐਂ ਸਮਝ ਲਓ ਇੱਕ ਅਣਜਾਣ ਆ। ਹੈਂ ਜੀ। ਤੇ ਲਓ ਜੀ, ਉਹੀ ਜਾਣੀ ਪਹਿਚਾਣੀ ਆਵਾਜ਼ ਸਾਡੇ ਬਾਈ ਜੀ Sharif Dildar ਜੀ, ਜਸਪ੍ਰੀਤ ਜੱਸੀ, Rjkhsana khan.
ਹੈਲੋ, ਏ ਤਾੜੀ ਮਾਰ ਦਿਓ ਬਾਬੇ ਨਾਲ ਦੀ। ਕਿਹੜਾ ਕਹਿੰਦੇ ਜੀ? ਇਹ ਕਹਿੰਦੇ ਬੱਕਰੀ ਵਾਲਾ ਵੀ ਗਾਉਣਾ ਹੈ, ਪਹਿਲਾਂ ਗਾਉਣਾ ਹਨਾ। ਆਪਣੇ ਪੰਜਾਬ ਦਾ ਬੜਾ ਮਸ਼ਹੂਰ ਰਾਈਟਰ ਹੋਇਆ ਹੈ ਸਵਰਗਵਾਸੀ ਮਾੜੀ ਵਾਲਾ ਪੱਟੀ, ਮਾੜੀ ਵਾਲਾ ਪੱਟੀ, ਜਿਨ੍ਹਾਂ ਨੇ ਗਾਣਾ ਲਿਖਿਆ ਪਾੜ ਮੰਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਡਾਲੀ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ। ਕਹਿੰਦਾ ਪੀ ਠੇਕੇ ਦੀ ਦਾਰੂ ਸੁਬਾਹ ਕਲੇਜਾ ਵੱਢੀ ਦਾ, ਕਹਿੰਦਾ ਬੜਾ ਨਜ਼ਾਰਾ ਆਉਂਦਾ ਕਮਲੀਏ ਘਰ ਦੀ ਗੱਡੀ ਦਾ। ਉਸ ਰਾਈਟਰ ਦਾ ਗਾਣਾ ਹੈ ਬੱਕਰੀਆਂ ਵਾਲਾ। ਤੇ ਇੱਕ ਦਿਨ ਖੇਮ ਕਰਨ ਕੋਲੇ ਮੇਰਾ ਪ੍ਰੋਗਰਾਮ ਸੀਗਾ, ਮੇਲਾ ਆਇਆ ਸੀ ਵੀ ਪਈ ਤੇ ਪਈ ਪਈ ਜਾਂਦੀ ਸੀ, ਸਿੰਗਲ ਹੀ ਜਾਂਦਾ ਸੀ, ਕਾਫੀ ਦੂਰ ਸੀ ਜਾਣੀ ਸੀਗਾ ਡੇਢ ਦੋ ਕਿਲੋਮੀਟਰ। ਤੇ ਭੇਡਾਂ ਵਾਲਾ ਨੇ ਕੀ ਕੀਤਾ ਵੀ ਉਹ ਉਹ ਪਈ ਦੇ ਵਿੱਚ ਭੇਡਾਂ ਲਾ ਲਈਆਂ, ਭੇਡਾਂ ਲਾ ਲਈਆਂ, ਉਹਨਾਂ ਨੂੰ ਪਤਾ ਵੀ ਇੱਥੋਂ ਲੰਘੂਗਾ। ਤੇ ਉਧਰੋਂ ਮੈਂ ਲੇਟ, ਤੇ ਲੇਟ ਤਾਂ ਬੰਦਾ ਟੈਨਸ਼ਨ ਤਾਂ ਪੈਂਦੀ ਹੈ, ਤੁਹਾਨੂੰ ਪਤਾ ਕਲਾਕਾਰ ਦੇ ਵੀ ਯਾਰ ਉਧਰੋਂ ਕਮੇਟੀ ਵਾਲੇ ਬੋਲਣਗੇ ਨਾ, ਸਰੋਤੇ ਗਾਲਾਂ ਕੱਢਣਗੇ। ਤੇ ਮੈਂ ਲੇਟ, ਮੈਂ ਉਹਨਾਂ ਨੂੰ ਬਥੇਰੇ ਹੱਥ ਉੱਤੇ ਬੰਨਾ ਵੀ ਭਾਈ ਪਾਸੇ ਕਰ ਲੈ ਯਾਰ ਵੀ ਬਣ ਕੇ, ਮੈਂ ਬਹੁਤ ਲੇਟ ਆ ਬਹੁਤ ਯਾਰ ਵੀ ਇੱਦਾਂ ਹੋ ਜੂ ਐ ਹੋ ਜੂ। ਉਹ ਕਹਿੰਦਾ ਵੀ ਗੱਲ ਸੁਣ ਲਾ, ਤੂੰ ਬੱਕਰੀਆਂ ਦਾ ਗਾਣਾ ਗਾਇਆ, ਉਹਨਾਂ ਦੇ ਬਣਾਤੇ ਤੂੰ ਨੰਬਰ, ਤੇ ਸਾਨੂੰ ਉਹ ਮਜ਼ਾਕ ਕਰਦੇ ਉਹ ਵੀ ਸਾਨੂੰ ਜ਼ੀਰੋ ਸਮਝਦੇ ਆ। ਤੇ ਕਹਿੰਦੇ ਵੀ ਜਾਂ ਵਾਅਦਾ ਕਰ ਵੀ ਬਾਬੇ ਦੇ ਬਾਬੇ ਦੀ ਕਸਮ ਲੱਗੇ ਤੈਨੂੰ ਵੀ ਤੂੰ ਭੇਡਾਂ ਵਾਲਾ ਦਾ ਗਾਣਾ ਵੀ ਗਾਉਣਾ ਹੈ। ਕੋਈ ਉਹ ਕੀ ਕਹਿੰਦੇ ਨੇ, ਡਰ ਮੂਹਰੇ ਭੂਤ ਨਹੀਂ ਨੱਚਦੇ, ਜਾਂ ਕਹਿੰਦੇ ਹੁੰਦੇ ਛਿੱਤਰਾਂ ਮੂੰਹ ਕੀ ਕਹਿੰਦੇ ਨੌ ਮਣ ਝੜਦੀ ਹੈ। ਉਹ ਮੈਂ ਕਹਦਾ ਮੈਂ ਕਹਦਾ ਮੈਂ ਠੀਕ ਆ ਭਰਾ, ਮੈਂ ਆਪਣਾ ਗਾ ਦੂੰਗਾ। ਉਹ ਫਿਰ ਮੈਨੂੰ ਆ ਕੇ ਨਾ, ਫਿਰ ਮੈਂ ਸ਼ਾਮੀ ਆਪਣਾ ਪ੍ਰੋਗਰਾਮ ਨੂੰ ਬੰਦ ਕਰਕੇ ਤੇ ਫਿਰ ਪੈਗ ਪੁੱਗ ਲਾ ਕੇ ਫਿਰ ਮੈਂ ਗਾਣਾ ਲਿਖਿਆ। ਤੇ ਗਾਣਾ ਲਿਖਿਆ ਭੇਡਾਂ ਵਾਲਾ ਦਾ। ਕਹਿੰਦੀ ਵੇ ਮੈਂ ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ, ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ, ਉਦੋਂ ਸੋਚ ਕੇ ਨਾ ਲਾਈਆਂ ਵੇ ਮੈਂ ਕਰ ਬੈਠੀ ਕਾਹਲੀ। ਵਰਾ ਲੈਣਾ ਵੇ ਤੂੰ ਰੁੱਸੀ ਨੂੰ, ਮਨਾ ਲੈਣਾ ਵੇ ਤੂੰ ਰੁੱਸੀ ਨੂੰ ਵਰਾ ਕੇ। ਕਹਿੰਦੀ ਪੰਜ ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ। ਉਹ ਕਹਿੰਦਾ ਗੱਲ ਸੁਣ ਵੀ ਮੈਂ ਨਾ ਬਾਹਲਾ ਗਰੀਬ ਐ। ਕਹਿੰਦਾ ਇੱਕ ਬਾਪੂ ਮੇਰਾ ਬਾਹਲਾ ਅੜਬ ਹੈ, ਕਹਿੰਦਾ ਮੈਨੂੰ ਵੀ ਪੈਸੇ ਪੂਰੇ ਨਹੀਂ ਦਿੰਦਾ, ਕਹਿੰਦਾ ਮੈਨੂੰ ਦਸ ਕੁ ਰੁਪਈਏ ਦਿੰਦਾ ਵਾ ਬੀੜੀਆਂ ਬੂੜੀਆਂ ਵਾਸਤੇ, ਕਹਿੰਦਾ ਤੇ ਕਹਿੰਦਾ ਵੱਧ ਪੈਸੇ ਨਹੀਂ ਦਿੰਦਾ। ਤੇ ਕਹਿੰਦਾ ਐਤਕੀ ਤੂੰ ਐਵੇਂ ਗੁੱਸੇ ਨਾ ਹੋ, ਕਹਿੰਦਾ ਵੀ ਮੈਂ ਨਾ ਐਤਕੀ ਭੇਡਾਂ ਦੀ ਉੱਨ ਚੋਰੀ ਵੇਚੂੰਗਾ ਬਾਪੂ ਤੋਂ ਤੇ ਫੇਰ ਮੈਂ ਤੈਨੂੰ ਪੈਸੇ ਦਊਂਗਾ, ਭਲਾ ਝਾਂਜਰਾਂ ਸੰਭਾਲੀ ਭਲਾ ਸੂਟ ਸੰਭਾਲੀ। ਕੀ ਕਹਿੰਦਾ ਭਲਾ? ਸੁਰ ਤਾਂ ਦਿਓ। ਕਹਿੰਦਾ ਪਾ ਨਾ ਐਵੇਂ ਦੂਰੀ ਨਹੀਂ ਇਹ ਮੇਰੀ ਮਜਬੂਰੀ, ਪਾ ਨਾ ਐਵੇਂ ਦੂਰੀ ਪਾਨਾ ਐਵੇਂ ਦੂਰੀ ਨਹੀਂ ਇਹ ਇਹ ਮੇਰੀ ਮਜਬੂਰੀ, ਐਤਕੀ ਡਿਮਾਂਡ ਤੇਰੀ ਕਰ ਦੂੰਗਾ ਪੂਰੀ, ਇੱਕ ਲਿਆ ਕੇ ਰੱਖੀ ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ। ਕਹਿੰਦਾ ਭੇਡਾਂ ਦੀ ਬਿੱਲੋ ਉੱਨ ਵੇਚ ਕੇ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ, ਭੇਡਾਂ ਦੀ ਬਿੱਲੋ ਉੱਨ ਵੇਚ ਕੇ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ, ਭਲਾ ਝਾਂਜਰਾਂ ਬਣਾ ਲਈ ਭਾਵੇਂ ਸੂਟ ਤੋਂ ਸਵਾ ਲਈ। ਇਹ ਵੀ ਸੁਣਾਵਾਂਗੇ ਤੈਨੂੰ। ਸੁਰ ਦੇ ਕਾਕਾ, ਸੁਰ ਤਿਆਰ ਹੀ ਰੱਖਿਆ ਕਰੋ ਯਾਰ, ਤੁਸੀਂ ਕਿਹੜਾ ਕਿਤੋਂ ਲੈ ਕੇ ਜਾਣਾ ਹੈ? ਇਹ ਕਿਹੜਾ ਤੋਂ ਮੁੱਲ ਆਉਂਦਾ ਭਾਈ? ਇਹ ਪੱਕੇ ਦੁੱਧ ਦੇ ਕਿਹੜਾ ਸੁਰ? ਸਾਢੇ ਤਿੰਨ ਸਾਢੇ ਤਿੰਨ। ਭਾਈ ਇਹ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ, ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ,
ਨਾ ਬੱਲੀਏ, ਨਾ ਬੱਲੀਏ,
ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ, ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ। ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਤੂੰ ਤਾਂ ਕੱਚੀ ਲੱਸੀ ਨਾ ਬੁਲਾਉਣ ਜੋਗਰੀ, ਤੂੰ ਤਾਂ ਕੱਚੀ ਲੱਸੀ ਨਾ ਬੁਲਾਉਣ ਜੋਗਰੀ, ਸਾਡਾ ਵੀ ਵੇਖ ਲਾ ਜੇਰਾ, ਹੈ ਨੀ ਸਾਡਾ ਵੀ ਵੇਖ ਲੈ ਜੇਰਾ, ਲੈ ਜਾ ਗੰਨ ਫੜ ਕੇ ਸਜਰੇ ਬੱਕਰੀ ਜੋਈ ਦੋ ਨੰਗੀ ਕਰਦਾ ਲਵੇਰਾ, ਲੈ ਜਾ ਗੰਨ ਫੜ ਕੇ ਸਜਰੇ ਬੱਕਰੀ ਜੋਈ ਦੋ ਨੰਗੀ ਕਰਦਾ ਲਵੇਰਾ।
ਝੂਠੀ ਗੱਲ ਵੇ, ਝੂਠੀ ਗੱਲ ਵੇ।
ਏ
ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ, ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ,
ਨਾ ਬੱਲੀਏ, ਨਾ ਬੱਲੀਏ,
ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ, ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ। ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਤੂੰ ਤਾਂ ਕੱਚੀ ਲੱਸੀ ਨਾ ਬੁਲਾਉਣ ਜੋਗਰੀ, ਤੂੰ ਤਾਂ ਕੱਚੀ ਲੱਸੀ ਨਾ ਭੁਲਾਉਣ ਜੋਗਰੀ, ਸਾਡਾ ਵੀ ਵੇਖ ਲੈ ਜੇਰਾ, ਹੈ ਨੀ ਸਾਡਾ ਵੀ ਵੇਖ ਲੈ ਜੇਰਾ, ਲੈ ਜਾ ਕੰਨ ਫੜ ਕੇ ਸਜਰੇ ਬੱਕਰੀ ਜੋਈ ਦੋ ਨੰਗੀ ਕਰਦਾ ਲਵੇਰਾ, ਲੈ ਜਾ ਕੰਨ ਫੜ ਕੇ ਸਜਰੇ ਬੱਕਰੀ ਜੋਈ ਦੋ ਨੰਗੀ ਕਰਦਾ ਲਵੇਰਾ।
ਝੂਠੀ ਗੱਲ ਵੇ, ਝੂਠੀ ਗੱਲ ਵੇ।
ਬੱਕਰੀ ਨੂੰ ਮੱਝ ਤੂੰ ਬਣਾਈ ਫਿਰਦਾ ਬਾਲਿਆ ਸਿਆਣਿਆ, ਪਾਣੀ ਚ ਬੁਲਾਉਣ ਦਾ ਤੂੰ ਲਾਉਣਾ ਭੱਜ ਵੇ ਮੈਨੂੰ ਮਰ ਜਾਣਿਆ। ਬੱਕਰੀ ਨੂੰ ਮੱਝ ਤੂੰ ਬਣਾਈ ਫਿਰਦਾ, ਪਾਣੀ ਚ ਬੁਲਾਉਣ ਦਾ ਤੂੰ ਲਾਉਣਾ ਭੱਜ ਵੇ, ਪਾਣੀ ਚ ਬੁਲਾਉਣ ਦਾ ਤੂੰ ਲਾਉਣਾ ਭੱਜ ਵੇ ਮੈਨੂੰ ਮਰ ਜਾਣਿਆ।
ਉਹ ਦਿਨ ਨਗਲੇ ਜੀ ਹਨੀ ਸਣੇ ਬੱਕਰੇ, ਦਿਨ ਨਗਲੇ ਜੀ ਹਨੀ ਸਣੇ ਬੱਕਰੇ, ਪੁੱਤ ਵਾਂਗਰਾਂ ਮੀਮਣੇ ਪਾਲੇ, ਪੁੱਤ ਵਾਂਗਰਾਂ ਮੀਮਣੇ ਪਾਲੇ, ਜਵਾਕ ਵਾਂਗਰਾਂ ਮੇਮਣੇ ਪਾਲੇ।
ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਉਹ ਪੀ ਲਾ ਕੇ ਦੁੱਧ ਦੀ ਪਤੀਲੀ ਆ ਭਰੀ ਵਿੱਚ ਖੰਡ ਪਾਈ ਨੀ, ਧੜਕਦੀ ਇੱਟਾਂ ਦੇ ਆ ਚੁੱਲ੍ਹੇ ਤੇ ਤਰੀ ਜੰਮ ਗਈ ਮਲਾਈ ਨੀ। ਪੀ ਲਾ ਕੇ ਦੁੱਧ ਦੀ ਪਤੀਲੀ ਆ ਭਰੀ ਵਿੱਚ ਖੰਡ ਪਾਈ ਨੀ, ਧੜਕਦੀ ਇੱਟਾਂ ਦੇ ਆ ਚੁੱਲ੍ਹੇ ਤੇ ਤਰੀ ਜੰਮ ਗਈ ਮਲਾਈ ਨੀ।
ਸੱਪਣੀ ਦੇ ਵਾਂਗੂ ਦੇ ਕੇ ਦੁੱਧ ਦਾ ਵਿਛਟਾ, ਸੱਪਣੀ ਦੇ ਵਾਂਗੂ ਦੇ ਕੇ ਦੁੱਧ ਦਾ ਵਿਛਟਾ, ਮੈਨੂੰ ਫੜਦਾ ਚਲਾ ਕੇ ਬਥੇਰਾ, ਮੈਨੂੰ ਫੜਦਾ ਚਲਾ ਕੇ ਬਥੇਰਾ।
ਉਹ ਲੈ ਜਾ ਕੰਨੋਂ ਫੜ ਕੇ, ਲੈ ਜਾ ਕੰਨੋਂ ਪਕੜ ਕੇ, ਲੈ ਜਾ ਕੰਨੋਂ ਖਿੱਚ ਕੇ, ਹੋ ਲੈ ਜਾ ਕੰਨੋਂ ਫੜ ਕੇ ਸੱਜਰੇ ਬੱਕਰੀ ਚੋਈ ਦੋਣਗੀ ਕਰਦਾ ਲਵੇਰਾ। ਲੈ ਜਾ ਕੰਨੋਂ ਫੜ ਕੇ ਸੱਜਰੇ ਬੱਕਰੀ ਚੋਈ ਦੋਣਗੀ ਕਰਦਾ ਲਵੇਰਾ।
ਕੱਲ ਦਾ ਤੂੰ ਲੰਘ ਸੱਤ ਵਲ ਬੰਨ ਕੇ, ਤੈਨੂੰ ਮੈਂ ਵੀ ਸਮਝਾਂ। ਚੀਚੀ ਨਾਲ ਪੌਣੇ ਦਾ ਰੁਮਾਲ ਬੰਨ ਕੇ ਮੈਨੂੰ ਮਾਰੇ ਰੱਬ ਜਾ। ਕੱਲ ਦਾ ਤੂੰ ਲੰਘ ਸੱਤ ਵਲ ਬੰਨ ਕੇ, ਚੀਚੀ ਨਾਲ ਪੌਣੇ ਦਾ ਰੁਮਾਲ ਬੰਨ ਕੇ, ਚੀਚੀ ਨਾਲ ਪੌਣੇ ਦਾ ਰੁਮਾਲ ਬੰਨ ਕੇ ਮੈਨੂੰ ਮਾਰੇ ਰੱਬ ਜਾ।
ਓ ਐਵੇਂ ਤਾਂ ਨਹੀਂ ਅਸੀਂ ਪੂਰੇ ਪੰਦਰਾਂ ਸਾਲ, ਐਵੇਂ ਤਾਂ ਨਹੀਂ ਅਸੀਂ ਪੂਰੇ ਪੰਦਰਾਂ ਸਾਲ ਹੈ ਨੀ ਇੱਜੜੀ ਚਾਰ ਕੇ ਗਾਲੇ, ਹੈ ਨੀ ਇੱਜੜੀ ਚਾਰ ਕੇ ਗਾਲੇ। ਮੈਂ ਕਿਹਾ ਬੱਕਰੀਆਂ ਚਾਰ ਕੇ ਗਾਲੇ, ਹਾਂ ਬੱਕਰੀਆਂ ਚਾਰ ਕੇ ਗਾਲੇ।
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਜੀ ਬਠੋਰੇ ਬੱਚੇ ਦੀ ਗੱਲ ਨਹੀਂ ਸਮਝ ਆਂਦੇ ਲੋੜਨਾ, ਗੋਲ ਖਾਤੇ ਚਾਹੀਦਾ ਕੀ ਕਰ ਗੱਲ ਨਹੀਂ ਪੈਸਿਆਂ ਦੇ ਲੋੜਨਾ, ਗੋਲ ਖਾਤੇ ਚਾਹੀਦਾ ਕੀ ਕਰ ਗੱਲ ਨਹੀਂ ਪੈਸਿਆਂ ਦੀ ਲੋੜਨਾ, ਗੋਲ ਖਾਤੇ ਚਾਹੀਦਾ ਕੀ ਕਰ ਗੱਲ ਨਹੀਂ ਪੈਸਿਆਂ ਦੀ ਲੋੜਨਾ।
ਮਾੜੀ ਵਾਲੇ ਭੱਟੀ ਦੇ ਮਗਰ ਲੱਗ ਕੇ, ਮਾੜੀ ਵਾਲੇ ਭੱਟੀ ਦੇ ਮਗਰ ਲੱਗ ਕੇ, ਮੋਰ ਸੇਕੇ ਜਾਣੇ ਵੱਡਿਆਂ ਦਲੇਰਾ, ਮੋਰ ਸੇਕੇ ਜਾਣੇ ਵੱਡਿਆਂ ਦਲੇਰਾ।
ਓ ਲੈ ਜਾ ਕੰਨੋਂ ਫੜ ਕੇ, ਲੈ ਜਾ ਕੰਨੋਂ ਪਕੜ ਕੇ, ਲੈ ਜਾ ਕੰਨੋਂ ਖਿੱਚ ਕੇ, ਓ ਲੈ ਜਾ ਕੰਨੋਂ ਫੜ ਕੇ, ਲੈ ਜਾ ਕੰਨੋਂ ਪਕੜ ਕੇ, ਲੈ ਜਾ ਕੰਨੋਂ ਖਿੱਚ ਕੇ, ਜਾਂ ਫਿਰ ਲੈ ਜਾ ਪੁੱਛੋਂ। ਜਾਣੀ ਕਿ ਡੋਂਡਾ ਚ ਵੀ ਕਿਉਂ ਵੀ ਕਈ ਬੰਦੇ ਨਕਲੀ ਵਾਲ ਪਾਏ ਹੁੰਦੇ ਵੀ ਲੈ ਨਾ ਜਾਣਾ। ਆ ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣ ਕੀ ਕਰਦਾ ਲਵੇਰਾ, ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣ ਕੀ ਕਰਦਾ ਲਵੇਰਾ, ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣ ਕੀ ਕਰਦਾ ਲਵੇਰਾ।
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣ ਕੀ ਕਰਦਾ ਲਵੇਰਾ,
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣ ਕੀ ਕਰਦਾ ਲਵੇਰਾ। ਗੱਲ ਵਾਲਾ ਤਿਲ ਕਿਤੇ ਠੋਡੀ ਉੱਤੇ ਹੁੰਦਾ ਗੱਲ ਹੋਰ ਹੋਣੀ ਸੀ। ਏ ਤਾੜੀ ਮਾਰ ਦੇ ਬਾਬੇ ਨਾਲ। ਆਹ ਵੀ ਠੀਕ ਆ ਯਾਰ, ਕੰਧਾਂ 'ਚ ਲਵਾਇਆ ਕਰਾਂ ਪ੍ਰੋਗਰਾਮ। ਜਿਵੇਂ ਜਿਵੇਂ ਗਰਮੀ ਵੱਧਦੀ ਜਾਂਦੀ ਸਾਡੇ ਬੰਦੇ ਉਵੇਂ ਤੇਜ਼ ਕਰੀ ਜਾਂਦੇ ਕੰਮ ਵੀ ਚੱਕੀ ਜਾਂਦੇ ਯਾਰ। ਸਹੀ ਮਾੜਾ ਵਿਆਹ। ਗੱਲ ਵਾਲਾ ਤਿਲ ਕਿਤੇ ਠੋਡੀ ਉੱਤੇ ਹੁੰਦਾ।
ਗੱਲ ਵਾਲਾ, ਹਾਂ ਕਿਵੇਂ ਚੱਕੋ? ਗੱਲ ਵਾਲਾ ਦਿਲ ਕਿਤੇ ਠੋਡੀ ਉੱਤੇ ਹੁੰਦਾ, ਗੱਲ ਹੋਰ ਬਾਅਦ ਕੇ ਫੇਰ ਹਾਂਜੀ ਅੱਲਾ ਕਿੱਦਾਂ ਚੱਕੀ? ਗੱਲ ਵਾਲਾ ਦਿਲ ਕਿਤੇ।